ਰਕਤ ਬਿੰਦ ਕਰ ਨਿੰਮਿਆ, ਖੂਨ ਤੇ ਮਿੱਟੀ ਤੋਂ ਸਾਡੇ ਇਸ ਸਰੀਰ ਨੂੰ ਤਿਆਰ ਕੀਤਾ ਹੈ। ਦੂਜੀ ਗੱਲ, ਖੂਨ ਤੇ ਬਿੰਦ ਤੋਂ ਸਾਡੇ ਇਸ ਸਰੀਰ ਨੂੰ ਤਿਆਰ ਕੀਤਾ ਹੈ। ਰੱਬੀ ਬਾਣੀ ਵਿੱਚ ਪਾਵਨ ਬਚਨ ਹੈ, ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਇਹ ਚੀਜ਼ ਤੋਂ ਭਾਵ ਕਿ ਪਾਣੀ ਤੋਂ ਸਾਡੇ ਇਸ ਸਰੀਰ ਨੂੰ ਸਤਿਗੁਰੂ ਪਾਤਸ਼ਾਹ ਨੇ ਤਿਆਰ ਕੀਤਾ। ਰਕਤ ਬਿੰਦ ਕਰ ਨਿੰਮਿਆ, ਕੱਲਾ ਤਿਆਰ ਹੀ ਨਹੀਂ ਕੀਤਾ, ਨਿੰਮਿਆ ਨਹੀਂ, ਚਿੱਤਰ ਚਲਿੱਤਰ ਬਚਿੱਤਰ ਬਣਾਇਆ। ਚਿੱਤਰ ਦਾ ਅਰਥ ਕਰਾਂਗੇ ਢਾਂਚਾ। ਸਾਧ ਸੰਗਤ ਦੇਖੋ, ਉਹ ਪਰਮਾਤਮਾ ਦੀ ਕਿੱਡੀ ਵੱਡੀ ਕਰਾਮਾਤ ਹੈ, ਇੱਕ ਸਰੀਰ ਦੇ ਵਿੱਚੋਂ ਸਰੀਰ ਦਾ ਪੈਦਾ ਕਰ ਦੇਣਾ, ਇਹ ਬਹੁਤ ਵੱਡੀ ਕਰਾਮਾਤ ਹੈ। ਸਰੀਰ ਦੇ ਵਿੱਚੋਂ ਸਰੀਰ ਪੈਦਾ ਕਰ ਦੇਣਾ। ਸਾਧ ਸੰਗਤ, ਸਾਡੇ ਸਰੀਰ ਦੇ ਵਿੱਚ ਇੱਕ ਛੋਟਾ ਜਿਹਾ ਕੰਕਰ ਵੀ ਚਲੇ ਜਾਵੇ, ਉਹ ਸਾਡਾ ਜਿਉਣਾ ਔਖਾ ਕਰ ਦਿੰਦਾ ਹੈ। ਜਿੰਨਾ ਟਾਈਮ ਉਹ ਕੰਕਰ, ਉਹ ਪੱਥਰ ਬਾਹਰ ਨਹੀਂ ਸਰੀਰ ਤੋਂ ਆਂਦਾ, ਉਨਾ ਟਾਈਮ ਮਨੁੱਖ ਤਕਲੀਫ ਦੇ ਨਾਲ, ਦਰਦ ਦੇ ਨਾਲ ਉਹ ਤੜਫਦਾ ਰਹਿੰਦਾ ਹੈ। ਉਹ ਇੱਕੋ ਹੀ ਅਰਦਾਸ ਕਰਦਾ ਵੀ ਫਟਾਫਟ ਮੇਰੇ ਸਰੀਰ ਨੂੰ ਚੀਰ ਕੇ ਜਾਂ ਕਿਸੇ ਵੀ ਢੰਗ ਤਰੀਕੇ ਦੇ ਨਾਲ ਇਹ ਪੱਥਰ ਨੂੰ ਬਾਹਰ ਕੱਢ ਕੇ ਇਸ ਤਕਲੀਫ ਤੋਂ ਤੁਸੀਂ ਮੈਨੂੰ ਨਿਜਾਤ ਦਵਾ ਦਿਓ, ਮੇਤੋਂ ਇਹ ਤਕਲੀਫ ਸਹੀ ਨਹੀਂ ਜਾਂਦੀ ਹੈ। ਕਿੱਥੇ ਇੱਕ ਛੋਟਾ ਜਿਹਾ ਕੰਕਰ ਤੇ ਕਿੱਥੇ ਸਰੀਰ ਦੇ ਵਿੱਚੋਂ ਸਰੀਰ ਦਾ ਪੈਦਾ ਹੋਣਾ, ਇਹ ਕਿੱਡੀ ਵੱਡੀ ਕਰਾਮਾਤ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਸਾਡੇ ਇਸ ਸਰੀਰਕ ਢਾਂਚੇ ਨੂੰ ਮਾਂ ਦੀ ਕੁੱਖ ਦੇ ਵਿੱਚ ਪਹਿਲਾਂ ਸਾਧ ਸੰਗਤ ਤਿਆਰ ਕੀਤਾ, ਚਿੱਤਰ ਬਣਾਇਆ। ਉਹ ਤੋਂ ਬਾਅਦ ਚਿੱਤਰ ਚਲਿੱਤਰ, ਚਲਿੱਤਰ ਦਾ ਅਰਥ ਕਰਾਂਗੇ ਕਿ ਇਸ ਸਰੀਰ ਦੇ ਵਿੱਚ ਹਰਕਤ ਪਾ ਦਿੱਤੀ ਹੈ। ਸਰੀਰ ਵਿੱਚ ਜਦੋਂ ਹਰਕਤ ਪਾਈ ਤੇ ਹਰਕਤ ਪਾ ਕੇ ਫਿਰ ਬਚਿੱਤਰ ਬਣਾਇਆ। ਬਚਿੱਤਰ ਦਾ ਅਰਥ ਹੈ ਸਾਧ ਸੰਗਤ ਵੀ ਉਹ ਸਰੀਰ ਦੇ ਅੰਦਰ ਤਾਕਤ ਪਾ ਦਿੱਤੀ, ਮਾਸ ਪੇਸ਼ੀਆਂ ਦੇ ਵਿੱਚ ਉਹ ਤਾਕਤ ਪਾ ਦਿੱਤੀ। ਮੈਂ ਇੱਕ ਵਾਰੀ ਕਥਾ ਕਰਦਿਆਂ ਸਾਧ ਸੰਗਤ ਇਹ ਗੱਲ ਆਖੀ ਸੀ ਕਿ ਦੁਨੀਆ ਦੀ ਕੋਈ ਤਾਕਤ ਨਹੀਂ ਹੈ।